ਵੇ ਕਰਾ ਦੇ ਹਾਣੀਆਂ, ਵੇ ਕਰਾ ਦੇ ਹਾਣੀਆਂ, ਊੜੇ ਆੜੇ ਵਾਲੇ ਗਹਿਣੇ। ਵੇ ਕਰਾ ਦੇ ਢੋਲਣਾ, ਵੇ ਕਰਾ ਦੇ ਢੋਲਣਾ, ਪੈਂਤੀ ਅੱਖਰੀ ਦੇ ਗਹਿਣੇ। ਇੱਕ ਮੇਰੇ ਗਲ ਲਈ ਜੁਗਨੀ ਕਰਾ ਦੀਂ ਵੇ, ਇੱਕ ਮੇਰੇ ਗਲ ਲਈ ਜੁਗਨੀ ਕਰਾ ਦੀਂ ਵੇ। ਵਿੱਚ ਊੜੇ ਆੜੇ ਵਾਲੇ ਪੱਤੇ ਵੀ ਲਗਾ ਦੀਂ ਵੇ, ਵਿੱਚ ਊੜੇ ਆੜੇ ਵਾਲੇ ਪੱਤੇ ਵੀ ਲਗਾ ਦੀਂ ਵੇ। ਨਾਲੇ ਮੱਥੇ ਲਈ ਟਿੱਕਾ ਵੀ ਕਢਾ ਦੀਂ ਸੋਹਣਿਆ, ਸੋਨੇ ਚਾਂਦੀ ਵਾਲੇ ਛੱਡ, ਸੋਨੇ ਚਾਂਦੀ ਵਾਲੇ ਛੱਡ, ਮੈਨੂੰ ਊੜੇ ਆੜੇ ਵਾਲੀ ਜੜਤ ਦੇ ਗਹਿਣੇ ਤੂੰ ਕਰਾ ਦੀਂ ਢੋਲਣਾ। ਊੜੇ ਆੜੇ ਵਾਲੇ, ਊੜੇ ਆੜੇ ਵਾਲੇ ਗਹਿਣੇ ਤੂੰ ਕਢਾ ਦੇ ਸੋਹਣਿਆ, ਊੜੇ ਆੜੇ ਵਾਲੇ। ਇੱਕ ਮੇਰੇ ਕੰਨਾਂ ਲਈ ਬਾਲੇ ਤੂੰ ਕਰਾ ਦੀਂ ਵੇ, ਇੱਕ ਮੇਰੇ ਕੰਨਾਂ ਲਈ ਬਾਲੇ ਤੂੰ ਕਰਾ ਦੀਂ ਵੇ। ਵਿੱਚ ਪੈਂਤੀ ਅੱਖਰੀ ਦੇ ਨਗ ਜੜਵਾ ਦੀਂ ਵੇ, ਵਿੱਚ ਪੈਂਤੀ ਅੱਖਰੀ ਦੇ ਨਗ ਜੜਵਾ ਦੀਂ ਵੇ। ਨਾਲੇ ਪੈਰਾਂ ਲਈ, ਨਾਲੇ ਪੈਰਾਂ ਲਈ ਝਾਂਜਰਾਂ ਕਢਾ ਦੇ ਹਾਣੀਆਂ, ਪੈਂਤੀ ਅੱਖਰੀ ਦੇ, ਪੈਂਤੀ ਅੱਖਰੀ ਦੇ ਗਹਿਣੇ ਤੂੰ ਕਢਾ ਦੇ ਹਾਣੀਆਂ। ਸੋਨੇ ਚਾਂਦੀ ਵਾਲੇ ਛੱਡ, ਸੋਨੇ ਚਾਂਦੀ ਵਾਲੇ ਛੱਡ, ਮੈਨੂੰ ਪੈਂਤੀ ਅੱਖਰੀ ਦੀ ਜੜਤ ਜੜਾ ਦੇ ਹਾਣੀਆਂ। ਪੈਂਤੀ ਅੱਖਰੀ ਦੇ, ਪੈਂਤੀ ਅੱਖਰੀ ਦੇ ਗਹਿਣੇ ਤੂੰ ਕਰਾ ਦੇ ਢੋਲਣਾ, ਪੈਂਤੀ ਅੱਖਰੀ ਦੇ। ਗੱਲ ਮੇਰੀ ਮੰਨ ਵੇ ਤੂੰ ਪੱਪੂ ਦਿਆ ਬਾਪੂਆ, ਗੱਲ ਮੇਰੀ ਮੰਨ ਵੇ ਤੂੰ ਪੱਪੂ ਦਿਆ ਬਾਪੂਆ। ਇੱਕ ਮੱਥੇ ਲਈ ਟਿੱਕਾ ਵੀ ਕਢਾ ਦੀਂ, ਇੱਕ ਮੱਥੇ ਲਈ ਟਿੱਕਾ ਵੀ ਕਢਾ ਦੀਂ। ਨਾਲੇ ਵਿੱਚ ਸੋਨੇ ਚਾਂਦੀ ਵਾਲੇ ਛੱਡ, ਸੋਨੇ ਚਾਂਦੀ ਵਾਲੇ ਛੱਡ, ਮੈਨੂੰ ਊੜੇ ਆੜੇ ਵਾਲੇ ਨਗ ਜੜਵਾ ਦੀਂ। ਨਾਲੇ ਤੂੰ ਕਰਾ ਦੀਂ ਵੇ ਕਲਿੱਪ ਹਾਣੀਆਂ, ਊੜੇ ਆੜੇ ਵਾਲੇ, ਊੜੇ ਆੜੇ ਵਾਲੇ ਗਹਿਣੇ ਤੂੰ ਕਰਾ ਦੇ ਢੋਲਣਾ, ਊੜੇ ਆੜੇ ਵਾਲੇ।
ਗਹਿਣੇ ਪਾ ਕੇ ਵੇ ਮੈਂ ਦਿਓਰ ਦੇ ਵਿਆਹ ਵਿੱਚ ਜਾਵਾਂਗੀ। ਗਹਿਣੇ ਪਾ ਕੇ ਵੇ ਮੈਂ ਦਿਓਰ ਦੇ ਵਿਆਹ ਵਿੱਚ ਜਾਵਾਂਗੀ। ਉੱਥੇ ਜਾ ਕੇ ਉੱਥੇ ਜਾ ਕੇ ਭੰਗੜਾ ਤੇ ਗਿੱਧਾ ਵੀ ਮੈਂ ਪਾਵਾਂਗੀ। ਉੱਥੇ ਜਾ ਕੇ ਖੂਬ ਰੌਣਕਾਂ ਮੈਂ ਲਾਵਾਂਗੀ। ਇੱਕ ਗੱਲ ਮੰਨ ਮੇਰੀ, ਇੱਕ ਗੱਲ ਮੰਨ ਮੇਰੀ, ਇੱਕ ਫੁਲਕਾਰੀ ਵੀ ਤੂੰ ਲੈ ਦੀਂ, ਇੱਕ ਫੁਲਕਾਰੀ ਵੀ ਤੂੰ ਲੈ ਦੀਂ, ਵਿੱਚ ਊੜੇ ਆੜੇ ਵਾਲੇ ਅੱਖਰ ਪਵਾ ਦੀਂ ਸੋਹਣਿਆ, ਊੜੇ ਆੜੇ ਵਾਲੇ, ਊੜੇ ਆੜੇ ਵਾਲੇ ਗਹਿਣੇ ਵੀ ਕਢਾ ਦੇ ਸੋਹਣਿਆ, ਊੜੇ ਆੜੇ ਵਾਲੇ, ਊੜੇ ਆੜੇ ਵਾਲੇ ਗਹਿਣੇ ਤੂੰ ਕਰਾ ਦੇ ਸੋਹਣਿਆ, ਊੜੇ ਆੜੇ ਵਾਲੇ।